ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ A seven live TV ਤੋਂ ਮੈਂ ਤੁਹਾਡਾ ਆਪਣਾ ਸਿੱਧੂ ਦੋਨਵਾਲੀਆ ਤੇ ਅਸੀਂ ਇਸ ਟਾਈਮ ਖੜੇ ਹਾਂ ਪਿੰਡ ਥੰਮੂਵਾਲ, ਜ਼ਿਲ੍ਹਾ ਜਲੰਧਰ, ਸ਼ਾਹਕੋਟ ਏਰੀਏ ਦੇ ਵਿੱਚ ਖੜੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਢਾਹ ਲੱਗੀ ਹੋਈ ਹੈ। ਬਹੁਤ ਜੱਦੋ ਜ਼ੋਰ ਨਾਲ ਇਸ ਢਾਹ ਨੂੰ ਰੋਕਿਆ ਜਾ ਰਿਹਾ ਕਿਉਂਕਿ ਮਿੱਟੀ ਬਹੁਤ ਤੇਜ਼ੀ ਨਾਲ ਖੁਰ ਰਹੀ ਹੈ। ਵੀਰਾਂ ਵੱਲੋਂ ਕਾਫੀ ਦਿਨਾਂ ਤੋਂ ਇਹ ਜੋ ਮਿੱਟੀ ਜੋੜ ਜੋੜ ਕੇ ਬੋਰੀਆਂ ਵਿੱਚ ਭਰ ਕੇ ਇਸ ਜਗ੍ਹਾ ਨੂੰ ਬਚਤ ਵਿੱਚ ਕੀਤਾ ਜਾ ਰਿਹਾ, ਕਿਉਂਕਿ ਇੱਧਰਲੀ ਇੱਕ ਸਾਈਡ ਤਕਰੀਬਨ ਦੀ ਪੰਜਾਹ ਪਰਸੈਂਟ ਖੁਰ ਚੁੱਕੀ ਹੈ, ਤੁਸੀਂ ਉਹ ਵੇਖ ਸਕਦੇ ਹੋ। ਉਸ ਤੋਂ ਅੱਗੇ ਜੋ ਵੀ ਇਸ ਚੀਜ਼ ਦਾ ਅਜੇ ਬਚਾਅ ਹੈ, ਪਰ ਜਿੰਨੀ ਤੇਜ਼ੀ ਨਾਲ ਪਾਣੀ ਦਾ ਵਹਾਅ ਹੈ, ਜਿੰਨੀ ਤੇਜ਼ੀ ਨਾਲ ਪਾਣੀ ਆ ਰਿਹਾ ਹੈ, ਬਹੁਤ ਜ਼ਿਆਦਾ ਦਿੱਕਤ ਹੋ ਚੁੱਕੀ ਹੈ। ਤੇ ਸਾਰੇ ਪਿੰਡ ਵਾਸੀ ਤੇ ਜੋ ਥੰਮੂ ਵਾਲਾ ਪਿੰਡ ਹੈ, ਇਸ ਬੰਨ ਦੇ ਬਿਲਕੁਲ ਉੱਪਰ ਪਿੰਡ ਬਣਿਆ ਹੋਇਆ ਹੈ ਤੇ ਜੋ ਢਾਹ ਹੈ ਇਹ ਬਿਲਕੁਲ ਘਰਾਂ ਦੇ ਨੇੜ ਦੀ ਆਪਣਾ ਰੁਖ ਕਰ ਰਹੀ ਹੈ। ਆਪਾਂ ਗੱਲ ਕਰਦੇ ਹਾਂ ਪਿੰਡ ਥੰਮੂਵਾਲ ਦੇ ਵੀਰਾਂ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਕੀ ਨਾਮ ਆਪਣਾ ਜੀ?
ਸਰਜੀਤ ਸਿੰਘ ਜੀ।
ਆਹੀ ਪਿੰਡ ਆਪਣਾ ਜੀ?
ਨਹੀਂ, ਡਿਸਟ੍ਰਿਕਟ ਮੋਗਾ ਜੀ ਆਪਣਾ।
ਠੀਕ ਹੈ ਜੀ, ਠੀਕ ਹੈ ਜੀ।
ਮੋਗੇ ਤੋਂ ਆਏ ਜੀ।
ਤੇ ਇੱਥੇ ਆਪਣੀ ਰਿਸ਼ਤੇਦਾਰੀ ਕੋਈ?
ਨਹੀਂ ਜੀ, ਆਪਣੇ ਇੱਥੇ ਢਾਹ ਲੱਗੀ ਸੀ ਬੰਨ ਦੀ।
ਹਾਂਜੀ।
ਸਾਨੂੰ ਦੱਸ ਵੀ ਇਹ ਸਾਰੇ ਸੇਵਾਦਾਰੀ ਆਪਣੇ ਉੱਤੋਂ ਗੱਡੀ ਭਰ ਕੇ ਆਏ ਜੀ।
ਅੱਛਾ, ਮੋਗੇ ਤੋਂ ਆਏ ਹੋ ਤੁਸੀਂ।
ਮੋਗੇ ਤੋਂ ਆਏ, ਹਾਂਜੀ ਹਾਂਜੀ ਜੀ ਜੀ।
ਠੀਕ ਹੈ, ਠੀਕ ਹੈ। ਤੇ ਕਿੰਨੇ ਦਿਨ ਤੋਂ ਇਹ ਚੱਲ ਰਿਹਾ ਤੁਹਾਡਾ ਜੀ?
ਇਹ ਜੀ ਸਾਨੂੰ ਤਿੰਨ ਦਿਨ ਹੋ ਗਏ ਲੱਗੇ ਨੂੰ।
ਤੇ ਇਹ ਜੋ ਚੋਅ ਸੀ ਇੱਥੋਂ ਤੱਕ ਸੀ, ਅੱਗੇ ਵੀ ਸੀ?
ਇਹ ਥੋੜਾ ਅੱਗੇ ਸੀਗਾ, ਵ- ਵਹਾ ਕੇ ਵਿੱਚ ਲੈ ਗਿਆ ਜੀ। ਤੇ ਵਹਾਅ ਬਹੁਤ ਤੇਜ਼ ਹੈ ਜੀ।
ਠੀਕ ਹੈ ਜੀ। ਅੱਛਾ ਜੀ। ਇਹ
ਇਸ ਹਿਸਾਬ ਨਾਲ ਜਿਵੇਂ ਜੀ ਕੰਮ ਕਰ ਰਿਹਾ ਸੀ, ਸਾਨੂੰ ਇਸ ਤਰ੍ਹਾਂ ਵੀ ਪ੍ਰ- ਪ੍ਰਸ਼ਾਸਨ ਵੱਲੋਂ ਨਾ ਜਿਵੇਂ ਜੈਕਟਾਂ ਜੀ ਉਹ ਪ੍ਰੋਵਾਈਡ ਕਰਾਈਆਂ ਜਾਣ, ਮੈਂ ਉਹ ਮਿਲੀਆਂ ਜਾਣ।
ਹਾਂਜੀ ਹਾਂਜੀ। ਹੋਰ ਤੁਹਾਨੂੰ ਕਿਸੇ ਤਰ੍ਹਾਂ ਦੀ ਕਿਸੇ ਵੱਲੋਂ ਕੋਈ ਮਦਦ ਮਿਲੀ ਇੱਥੇ,
ਮਦਦ ਤਾਂ ਨਹੀਂ ਕਿਸੇ ਲੋੜ ਤੋਂ ਕੋਈ ਨਾ ਜੀ, ਨਾ ਜੀ, ਨਾ ਨਾ ਤਾਂ ਇੱਥੇ ਪਾਣੀ ਦੀ ਕੋਈ ਸਹੂਲਤ ਆ ਜੀ।
ਜਾਂ ਕੋਈ ਤੁਹਾਡੀ ਸਾਰ ਲੈਣ ਇੱਥੇ ਆਇਆ ਹੋਵੇ? ਹਾਂਜੀ।
ਪਾਣੀ ਵੀ ਸਾਨੂੰ ਭਰ ਕੇ ਉਹ ਜ- ਜਾਣਾ ਪੈਂਦਾ ਪੀਣਾ, ਹਾਂਜੀ।
ਅੱਛਾ, ਪੀਣ ਵਾਲੇ ਪਾਣੀ ਦੀ? ਅੱਛਾ, ਪੀਣ ਵਾਲੇ ਪਾਣੀ ਦੀ ਦਿੱਕਤ ਤੁਹਾਨੂੰ?
ਹਾਂ, ਚਾਹ ਪਾਣੀ ਤੋਂ ਵੈਸੇ ਕੋਈ ਨਹੀਂ ਗਾ ਇੱਥੇ ਯਾਰ ਪ੍ਰਬੰਧ।
ਅੱਛਾ ਅੱਛਾ ਅੱਛਾ।
ਹਾਂਜੀ
ਤੇ ਉਹ ਇਹ ਇਹ ਬਿਲਕੁਲ ਮਤਲਬ ਮੈਂ ਦੇਖ ਰਿਹਾ ਹਾਂ ਕਿ ਜੋ ਬੰਨ ਦੇ ਉੱਪਰ ਤੁਹਾਡਾ ਇਹ ਫੁੱਲ ਖਤਰੇ ਵਾਲਾ ਕੰਮ ਹੈ।
ਹਾਂਜੀ, ਹੋਇਆ ਤੇ ਅੱਜ ਤੁਸੀਂ ਦੇਖ ਹੀ ਸਕਦੇ ਜੀ।
ਤੇ
ਉਹ ਤਾਂ ਢਾਹ ਲੱਗੀ ਸੀ, ਦੇਖੋ ਲੱਗਿਆ ਸੀ।
ਹਾਂਜੀ ਹਾਂਜੀ, ਉਹ ਦੇਖੋ ਜੀ।
ਹਾਂਜੀ
ਹੁਣ ਉੱਥੋਂ ਫਰ ਪਾਉਂਦਾ ਜਦੋਂ ਅਸੀਂ ਸਟੱਡ ਲਾਏ ਆ, ਥੋੜਾ ਗਾਂਹ ਕੀਤਾ।
ਜੀ।
ਉੱਥੇ ਹੁਣ ਇਸ ਟਾਈਮ ਹੁਣ ਤਾਂ ਰੁਕ ਗਿਆ।
ਇਹ ਪਹਿਲਾਂ ਹੀ ਇੱਥੇ ਸੀ ਕਿ ਪਹਿਲਾਂ ਅੱਗੇ ਸੀ ਇਹ?
ਨਹੀਂ ਨਹੀਂ, ਪਹਿਲਾਂ ਅੱਗੇ ਸੀ।
ਇਹ ਅੱਗੇ ਸੀ, ਅੱਗੇ ਬਹੁਤ ਅੱਗੇ ਸੀ।
ਅੱਛਾ, ਮਤਲਬ ਤਾਂ ਇਹ ਪਾਣੀ ਨਾਲ ਖੁਰ
ਹਾਂਜੀ ਹਾਂਜੀ।
ਇਹ ਜਿੰਨਾ ਵੀ ਤੁਸੀਂ ਦਿਸ ਰਿਹਾ ਨਾ, ਅੱਗੇ ਸੀ।
ਗਈ। ਅੱਛਾ, ਬਰੋਬਰ ਸੀ ਇਹ,
ਹਾਂਜੀ ਹਾਂਜੀ।
ਹਾਂਜੀ ਹਾਂਜੀ
ਇਹ ਇੰਨਾ ਖੁਰ ਕੇ ਇੱਥੋਂ ਤੱਕ ਆ ਗਿਆ।
ਹਾਂਜੀ ਹਾਂਜੀ।
ਜੀ ਜੀ ਜੀ। ਇਹਦਾ ਖਤਰਾ ਬਹੁਤ ਬਣਿਆ ਖੜਾ ਜੀ। ਜੀ ਤੁਸੀਂ ਆਹ ਦਿਖਾਓ ਨਾ, ਜਿਵੇਂ ਆਹ ਕਿੰਨੇ ਖਤਰੇ 'ਚ ਕੰਮ ਕਰ ਰਹੇ ਆ। ਇਹਨਾਂ ਨੂੰ ਸੇਫਟੀ ਤਾਂ ਚਾਹੀਦੀ ਨਾ ਇਹਨਾਂ ਦੀ ਜੀ, ਸੇਫਟੀ ਚਾਹੀਦੀ ਹੈ ਨਾ ਜੀ।
ਜੀ, ਬਿ- ਬਿਲਕੁਲ ਚਾਹੀਦੀ ਬਿਲਕੁਲ ਬਿਲਕੁਲ।
ਕੱਲ ਨੂੰ ਕੋਈ ਮੰਨ ਲਓ ਵਿੱਚ ਡਿੱਗ ਪੈਂਦਾ,
ਯੈਸ।
ਜੀ।
ਨੁਕਸਾਨ ਕੋਈ ਹੋ ਜਾਂਦਾ ਜਾਨ ਜਾਨੀ ਮਾਨੀ।
ਅਜੇ ਤੱਕ ਕੋਈ ਆਪਣਾ ਅਹ, ਜੋ ਨਗਰ ਆ ਤੁਹਾਡਾ ਥੰਮੂ ਉਹਦੇ ਤਾਂ ਕੋਈ ਨੁਕਸਾਨ ਹੀ ਨਾ ਹੋਇਆ ਕਿ?
ਨਾ ਜੀ, ਇਹ ਤੇ ਨਾ ਨਾ ਉਹ ਨਹੀਂ, ਹਾਲੇ ਤੱਕ ਤਾਂ ਬਚਾਏ ਮਹਾਰਾਜ ਦੀ ਕਿਰਪਾ ਜੀ।
ਚਲੋ ਮਹਾਰਾਜ ਕਿਰਪਾ ਰੱਖੇ।
ਹਾਂਜੀ ਹਾਂਜੀ,
ਤੇ ਉਦਾਂ ਤੁਹਾਨੂੰ ਅੱਛਾ ਇੱਥੇ ਮਦਦ ਚਾਹੀਦੀ ਹੈ ਜੋ ਵੀ ਚਾਹੀਦੀ ਹੈ।
ਮਦਦ ਚਾਹੀਦੀ, ਜੈਕਟਾਂ ਜ਼ਰੂਰੀ ਚਾਹੀਦੀਆਂ ਜੀ। ਹਾਂਜੀ, ਜਿੰਨੇ ਮੁੰਡੇ ਬੰਦੇ ਕੰਮ ਕਰ ਰਹੇ ਨਾ ਜੀ, ਇਹਨਾਂ ਨੂੰ ਜੈਕਟਾਂ ਜ਼ਰੂਰੀ ਹੈ
ਜਿਵੇਂ ਤੁਸੀਂ ਦੇਖ ਰਹੇ ਹੋ ਕਿ ਇਹਨਾਂ ਦਾ ਜੋ ਮੰਗ ਹੈ, ਕੋਈ ਇਦਾਂ ਦੀ ਮੰਗ ਨਹੀਂ। ਇਸ ਜਗ੍ਹਾ ਜੋ ਖਤਰੇ ਦੇ ਵਿੱਚ ਇਹ ਕੰਮ ਕਰ ਰਹੇ ਨੇ, ਜੋ ਅਹ, ਆਪਣੇ ਸੇਫਟੀ ਵਾਸਤੇ ਜੈਕਟਾਂ ਹੁੰਦੀਆਂ ਨੇ, ਉਹ ਪ੍ਰਸ਼ਾਸਨ ਵੱਲੋਂ ਜੋ ਮੰਗ ਕਰ ਰਹੇ ਨੇ ਉਹ ਚਾਹੀਦੀਆਂ ਨੇ।
ਜੀ। ਜੀ ਹਾਂਜੀ,
ਤੇ ਬਾਕੀ ਤੁਸੀਂ ਆਪ ਦੇਖ ਸਕਦੇ ਹੋ ਕਿ ਪਾਣੀ ਦਾ ਵਹਾਅ ਹੱਦੋਂ ਵੱਧ ਜ਼ਿਆਦਾ ਤੇਜ਼ ਆ।
ਵੀਰ ਜੀ ਦੇਖੋ, ਇਹਨਾਂ ਦੇ ਪਸ਼ੂਆਂ ਨੂੰ ਖਾਣ ਲਈ ਕੁਝ ਨਹੀਂ, ਪਸ਼ੂਆਂ ਤੇ ਚਾਰ ਦਾ ਪ੍ਰਬੰਧ ਹੋਣਾ ਚਾਹੀਦਾ ਜ਼ਰੂਰੀ।
ਹਾਂਜੀ।
ਉਹ ਚਲੋ ਮੰਨ ਕੇ ਚੱਲ ਆਦਮੀ ਤਾਂ ਕਿਤੇ ਨਾ ਕਿਤੇ ਰੋਟੀ ਖਾ ਲਊਗਾ, ਪਸ਼ੂ ਬੇਜ਼ਬਾਨ ਕਿੱਥੋਂ ਖਾਣਗੇ?
ਅੱਛਾ, ਪਸ਼ੂਆਂ ਦਾ ਔਖਾ। ਠੀਕ ਹੈ ਜੀ। ਜੀ,
ਆਹ ਦੇਖੋ, ਚਾਰਾ ਤਾਂ ਦਾ ਸਾਰਾ ਡੁੱਬਿਆ ਪਿਆ।
ਤੁਸੀਂ ਪਿੰਡ ਦੇ ਹੋ ਤੇ ਇਹ ਤੁਸੀਂ ਇਹ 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 ਕਿੰਨੇ ਦਿਨ ਤੋਂ ਇਹ ਤੁਸੀਂ ਆਪਣਾ ਇਹ ਰੋਕ ਕਰ ਰਹੇ ਹੋ ਜੀ?
ਹਾਂਜੀ, ਸਾਬਕਾ ਸਰਪੰਚ ਬਲਿੰਦਰਾ ਲੱਗਿਆ ਜੀ। ਅਸੀਂ ਆ ਬਲਿੰਦਰ ਸਿੰਘ ਹੈਗਾ ਮੁੰਡਾ ਸਾਡਾ, ਇਹ ਸਵਾਮੀਆਂ ਦੇ ਘਰ ਨੇ ਪਹਿਲਾਂ ਹੀ ਇਹ ਬਣੇ ਹੋਏ ਆ।
ਅੱਛਾ, ਆਜੋ ਵੀਰ, ਇੱਥੇ ਆ ਜਾਓ, ਇੱਥੇ ਆ ਜਾਓ। ਅੱਛਾ ਜੀ,
ਇਹ ਆਪਣੀ ਹਿੰਮਤ ਨਾਲ ਸਾਰਾ ਪਰਿਵਾਰ, ਵੱਡਾ ਪਰਿਵਾਰ ਆ, ਔਰ ਪਿੰਡ ਵਾਸੀਆਂ ਤੋਂ ਸਹਿਯੋਗ ਲੈ ਕੇ ਇਹ ਰਾਤ ਤਿੰਨ ਵਜੇ ਤੱਕ ਇੱਥੇ ਬੰਦੇ ਰਹੇ ਆ।
ਠੀਕ ਹੈ ਜੀ। ਜੀ, ਠੀਕ ਹੈ ਜੀ।
ਰਾਤ ਇੱਥੋਂ ਡਿੱਗ ਪਈ ਸੀ, ਇੱਥੋਂ ਡਿੱਗ ਪਿਆ ਸੀ।
ਤੇ ਰਾਤ ਵੀ ਚੱਲੀ।
ਅੱਛਾ ਜੀ।
ਹੁਣ ਜਿਵੇਂ ਆ ਹੁਣ ਮੈਂ ਵੀ ਉੱਥੇ ਬੈਠਾ ਖਬਰਾਂ ਸੁਣਦਾ ਸੀ ਜਦੋਂ ਤੁਸੀਂ ਇੱਧਰ ਆਏ ਆ ਵੀ ਡੈਮ ਤੁਸੀਂ ਸਾਡੇ ਤੋਂ ਜ਼ਿਆਦਾ ਜਾਣਦੇ ਹੋ, ਡੈਮ ਦਾ
ਹਾਂਜੀ,
ਹਾਂਜੀ ਹਾਂਜੀ।
ਪਾ- ਪਾਣੀ ਫੁੱਲ ਗਿਆ ਤੇ ਜੇ ਉਹ ਛੱਡ ਦਿੰਦੇ ਆ ਤੇ ਸਾਨੂੰ ਖਤਰਾ ਕਿ ਸਾਡਾ ਰੁੜ ਜਾਣਾ।
ਆ ਪਹਾੜਾ ਡੈਮ ਦਾ ਫੁੱਲ ਹੋ ਚੁੱਕਾ ਜੀ ਇਸ ਟਾਈਮ।
ਇਹ
ਅੱਛਾ, ਹੁਣ ਤੱਕ ਤੁਹਾਡੇ ਤੱਕ ਕੋਈ ਨਹੀਂ ਕਿਸੇ ਤਰ੍ਹਾਂ ਦੀ ਕੋਈ?
ਨਹੀਂ, ਪ੍ਰਸ਼ਾਸਨ ਆਇਆ ਵਾ, ਮੈਂ ਨਹੀਂ ਆ- ਆਖਣਾ ਕਿ ਨਹੀਂ ਆਇਆ, ਪਰ ਹੁਣ ਲੋੜ ਪ੍ਰਸ਼ਾਸਨ ਦੀ ਤੇਜ਼ੀ ਦੀ ਆ।
ਅੱਛਾ ਜੀ। ਹਾਂਜੀ, ਤੇਜ਼ੀ ਦੀ ਲੋੜ ਹੈ
ਉਹ ਆਪ- ਆਪਣੀ ਇੱਥੋਂ ਟਿੱਪਰ ਮ- ਮਿੱਟੀ ਭੇਜਣ, ਲੇਬਰ ਵਧਾਉਣ, ਵੱਡੀ ਪੱਧਰ ਤੇ ਦਿਨ ਰਾਤ ਕੰਮ ਚੱਲੇ ਤਾਂ ਇਹ ਪੈਂਤੀ ਚਾਲੀ ਪਿੰਡ ਜਿਹੜੇ ਬਚ ਸਕਦੇ।
ਜੀ। ਜੀ, ਇਹ
ਮੈਂ ਪਹਿਲਾਂ ਜੇ ਇਸ ਪ੍ਰਸ਼ਾਸਨ ਵੱਲੋਂ ਇੱਥੇ ਅਹ, ਨੋਚਾਂ ਲਵਾਈਆਂ ਜਾਂਦੀਆਂ, ਕੋਈ ਪ੍ਰਬੰਧ ਕੀਤਾ ਜਾਂਦਾ ਤੇ ਐਸ ਆ ਨੌਬਤ ਨਾ ਆਉਂਦੀ। ਪਰ ਹੁਣ ਵੀ ਜਿਹੜਾ ਪ੍ਰਸ਼ਾਸਨ ਬਹੁਤ ਲੇਟ ਆ, ਉਹਨੂੰ ਪੂਰਾ ਧਿਆਨ ਦੇਣਾ ਚਾਹੀਦਾ।
ਬਿਲਕੁਲ ਜੀ, ਇਹ ਚੀਜ਼
ਸਾਨੂੰ ਉਹਦੇ ਨਾਲ ਖਤਰਾ ਇੱਕ ਐਸ ਬਿਲਟ ਨੂੰ ਨਹੀਂ ਹੋਏਗਾ, ਹੋਰ ਪਿੰਡਾਂ ਨੂੰ ਬਹੁਤ ਹੋਏਗਾ, ਪਰ ਪ੍ਰਸ਼ਾਸਨ ਨੂੰ ਤੁਰੰਤ ਧਿਆਨ ਦੇਣਾ ਚਾਹੀਦਾ। ਲੋਕ ਆਪਣੇ ਤੌਰ ਤੇ ਲੱਗੇ ਹੋਏ ਆ, ਠੇਕੇਦਾਰਾਂ ਦੀ ਵੀ ਲੇਬਰ ਲੱਗੀ ਹੋਈ ਆ। ਜੇ ਉਹ ਵੱਡੀ ਪੱਧਰ ਤੇ ਮਿੱਟੀ ਆ ਜਾਏ, ਹੁਣ ਇੱਥੋਂ ਪੁੱਟ ਕੇ ਤੁਸੀਂ ਦੇਖ ਹੀ ਰਹੇ ਕਿ ਇੱਥੋਂ ਮਿੱਟੀ ਪੁੱਟ ਕੇ ਇੱਥੋਂ ਬੋਰੇ ਲਾਏ ਜਾ ਰਹੇ ਆ। ਜ- ਜਿਹੜੀ ਮਜਬੂਰੀ ਬਣ ਗਈ ਆ, ਬ- ਬੰਨ ਦੇ ਟੋਏ ਵੱਜ ਰਹੇ ਉਹ, ਤੇ ਉਹ ਉਹ ਸਾਡੇ ਲਈ ਤੇ ਉਹ ਵੀ ਖਤਰਾ ਵੱਧ ਰਿਹਾ ਵਾ।
ਬਿ- ਬਿਲਕੁਲ ਬਿਲਕੁਲ ਜੀ। ਇਹ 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 ਮੇ- ਮੇਰੇ ਹਿਸਾਬ ਨਾਲ ਤੁਸੀਂ ਇਹ ਕਰ ਤਾਂ ਰਹੇ ਹੋ, ਪਰ ਇਹ ਵਾਕਈ ਜਿਵੇਂ ਤੁਸੀਂ ਖਤਰਾ ਵੱਧ ਰਿਹਾ, ਇਹ ਖਤਰੇ ਵਾਲੀ ਘੰਟੀ ਹੈ ਕਿ ਉੱਥੋਂ ਪੁੱਟ ਕੇ ਉੱਥੇ ਮਿੱਟੀ ਲਾਉਣੀ ਕੋਈ ਸੇਫਟੀ ਵਾਲੀ ਗੱਲ ਸੇਫਟੀ ਵਾਲੀ ਗੱਲ ਨਹੀਂ ਗੀ ਉਹ।
ਉੱਥੋਂ ਸਾਡੀ ਸਾਡੀ ਮਜਬੂਰੀ ਆ। ਪਰ ਜੇ ਮਿੱਟੀ ਬਾਹਰੋਂ ਆ ਜਾਏ, ਢੋਆ ਢੁਆਈ ਹੋ ਜਾਏ, ਲੇਬਰ ਵੱਧ ਜਾਏ, ਪ੍ਰਸ਼ਾਸਨ ਕਰੇ ਕਿ ਉੱਥੇ ਪਿੱਛੇ ਪਾਸਿਆਂ ਤੋਂ ਮਿੱਟੀ ਲਿਆ ਕੇ, ਅਸੀਂ ਪਰਸੋਂ ਚੌਥ ਵੀ ਏਡੀਸੀ ਸਾਹਿਬ ਨੂੰ ਵੀ ਕਿਹਾ ਸੀ, ਐਸਡੀਐਮ ਸਾਹਿਬ ਨੂੰ ਵੀ ਕਿਹਾ ਸੀ ਕਿ ਤੁਸੀਂ ਮਿੱਟੀ ਦਾ ਪ੍ਰਬੰਧ ਕਰਕੇ ਮਿੱਟੀ ਭੇਜੋ।
ਜੀ ਜੀ, ਇਹ ਇਹ ਬੇਨਤੀ ਕਰ ਰਹੇ ਨੇ ਕਿ ਤੁਸੀਂ ਆਏ ਹੋ, ਪੁੱਛਿਆ, ਪੁੱਛਣ ਤੋਂ ਬਾਅਦ ਤੁਹਾਨੂੰ ਹਾਲਾਤ ਪਤਾ ਲੱਗਣ ਤੋਂ ਬਾਅਦ ਜਿੱਥੋਂ ਜਿ- ਜਿਸ ਜਗ੍ਹਾ ਹੋ ਚੁੱਕਿਆ ਉਸ ਦਾ ਕੋਈ ਛੇਤੀ ਆਪਾਂ ਹੱਲ ਨਹੀਂ ਕਰ ਸਕਦੇ, ਪਰ ਇਸ ਜਗ੍ਹਾ ਨੂੰ ਜਿੱਥੋਂ ਰੋਕਿਆ ਜਾ ਸਕਦਾ ਹੈ, ਉੱਥੇ ਜੇ ਤੁਸੀਂ ਕੋਈ ਪ੍ਰਬੰਧ ਨਹੀਂ ਕਰਦੇ, ਜੋ ਟੁੱਟਿਆ ਪਹਿਲਾਂ ਉਹੀ ਹਾਲਾਤ ਇੱਥੇ ਬਣਨ ਤੋਂ ਬਾਅਦ ਆਉਂਦੇ ਹੋ ਤੇ ਉਸ ਦਾ ਕੋਈ ਫਾਇਦਾ ਨਹੀਂ।
ਹਾਂ, ਇਹ ਇਹਨੂੰ ਰੋ- ਰੋਕਣ ਲਈ ਤੁਰੰਤ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ।
ਬਿਲਕੁਲ ਬਿਲਕੁਲ, ਇਹ ਤੁਹਾਡੀ ਜੀ
ਪਰ ਇਹ ਮੇਰੀ ਬੇਨਤੀ ਹੈ ਤਾਂ ਕਿ ਇਹ ਜਿਹੜਾ ਇਹ ਪਿੰਡ ਜਿਹੜੇ ਆ ਬ- ਬਚ ਸਕਣ। ਢਾਹ ਲੱਗੀ ਹੋਈ ਆ ਸਾਰਿਆਂ ਦੀ, ਇੱਥੋਂ ਹੀ ਮਿੱਟੀ ਪੁੱਟ ਕੇ ਅਸੀਂ ਇੱਥੇ ਲਾਈ ਜਾਂਦੇ ਆ, ਪਰ ਸਾਨੂੰ ਦਿਸਦਾ ਵੀ ਵੀ ਅਸੀਂ ਕ- ਇਹ ਕਿਉਂ ਕਰ ਰਹੇ ਆ, ਪਰ ਸਾਡੀ ਮਜਬੂਰੀ ਬਣ ਗਈ। ਹੁਣ ਇਹ ਉੱਥੋਂ ਵੀ ਨਾ ਲਾਈਏ, ਹੁਣ ਅੱ- ਰਾਤ ਨੂੰ ਵੀ ਪਾਣੀ ਐ ਨੂੰ ਆ ਜਾਏ ਤਾਂ ਸਾਡਾ ਟ- ਬੰਨ ਸਾਰਾ ਖਰਾਬ ਹੋ ਜਾਣਾ।
ਬਿਲਕੁਲ ਜੀ। ਹਾਂ, ਬੰਨ ਤਾਂ ਤੁਹਾਡਾ ਤਕਰੀਬਨ ਮੇਰੇ ਹਿਸਾਬ ਨਾਲ ਚਾਲੀ ਕੁ ਪਰਸੈਂਟ ਰਹਿ ਗਿਆ ਜੋ ਬਣਿਆ ਹੋਇਆ ਤੁਹਾਡਾ, ਬਾਕੀ ਤੁਸੀਂ ਰੋਕਿਆ, ਮਿੱਟੀ ਚਾਲੀ ਪਰਸੈਂਟ ਰਹਿ ਗਈ।
ਹਾਂ, ਨਹੀਂ, ਅਸੀਂ ਤਾਂ ਅਲ- ਅ, ਮਜ਼ਦੂਰਾਂ ਨੇ ਲ- ਆਪਣੇ ਕੋਲ ਸੇਵਾਦਾਰਾਂ ਨੇ, ਕੁਝ ਲੇਬਰ ਨੇ ਰੋਕਿਆ ਹੈ, ਪਰ ਇਹ ਹੀ ਹੈ ਵੀ ਤੁਰੰਤ ਪ੍ਰਸ਼ਾਸਨ ਨੂੰ ਧਿਆਨ ਦੇ ਕੇ ਕਰਨਾ ਚਾਹੀਦਾ।
ਜੀ ਜੀ ਬਿਲਕੁਲ ਜੀ। ਤੇ ਤੁਸੀਂ ਅਹ, ਤੁਹਾਡਾ ਇੱਥੇ ਆਪਣਾ ਘਰ ਜੋ ਹੈਗਾ?
ਨਹੀਂ ਨਹੀਂ, ਮੇਰਾ ਪਿੰਡ ਕੇ ਲਈ ਹੈ।
ਅੱਛਾ, ਤੁਹਾਡਾ ਕਲਿੱਪ ਮੈਂ ਤਕਰੀਬਨ ਦੇਖਿਆ ਕਿ ਜਿੰਨੇ ਵੀ ਇੱਥੇ ਸੇਵਾਦਾਰ ਨੇ ਉਹ ਬਾਹਰੋਂ ਹੋਏ ਆਏ ਹੋਏ ਨੇ। ਸੇਵਾਦਾਰ ਜਿੱਥੇ ਪਹੁੰਚ ਰਹੇ ਆ ਉੱਥੇ ਪ੍ਰਸ਼ਾਸਨ ਵੱਲੋਂ ਕੋਈ ਮਦਦ ਨਹੀਂ ਕੀਤੀ ਜਾ ਰਹੀ। ਜਿੱਥੇ ਕੰਮ ਕਰ ਰਹੇ ਨੇ, ਖਤਰੇ ਵਾਲਾ ਕੰਮ ਹੈ ਇੱਥੇ।
ਹਾਂਜੀ।
ਜੋ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਜੈਕਟਾਂ ਦਿੱਤੀਆਂ ਜਾਂਦੀਆਂ ਨੇ ਉਹ ਜ਼ਰੂਰ ਪਹੁੰਚਾਈਆਂ ਜਾਣ। ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਤੇ ਸੰਸਥਾਵਾਂ ਦਾ ਧੰਨਵਾਦ ਕਰ ਜੋ ਸੇਵਾਦਾਰ ਸੇਵਾ ਕਰਦੇ ਨੇ, ਸੰਸਥਾਵਾਂ ਸੇਵਾ ਕਰਦੇ ਨੇ, ਉਹ ਵੀ ਇੱਕ ਵਾਰ ਇੱਥੇ ਜ਼ਰੂਰ ਪਹੁੰਚਣ।
ਰੋਡ ਆ, ਮੈਂ ਪਿੰਡ ਇਸ ਦਾ ਚੌਂਕੀਦਾਰ ਆ ਜੀ, ਸਮੂਹ ਪਿੰਡ ਦਾ ਭੋਏਪੁਰ ਦਾ।
ਅੱਛਾ, ਇਸ ਥੰਮੂ ਵਾਲੇ ਪਿੰਡ ਦੇ
ਜੇ ਇਹ ਟੁੱਟਦਾ ਰੋਡ ਬਣਾਇਆ ਗਿਆ, ਉੱਥੇ ਕੋਈ ਪੁਲ ਨਹੀਂ ਬਣਾਇਆ ਗਿਆ। ਜੇ ਟੁੱਟਦਾ ਤਾਂ ਸਮਝ ਲਓ ਅੱਸੀ ਫੁੱਟ ਪਾਣੀ ਹੋ ਜਾਣਾ ਪ- ਪਿੰਡ ਵਿੱਚ, ਭੋਏਪੁਰ ਥੰਮੂਵਾਲ ਦੇ ਵਿੱਚ ਜੀ।
ਜੀ। ਮਤਲਬ ਅਸੀਂ ਉਤਰ ਕੇ ਆਏ ਹਾਂ, ਕਾਫੀ ਉਚਾਈ, ਮਤਲਬ ਤੁਹਾਡੇ ਹਿਸਾਬ ਨਾਲ ਪਾਣੀ ਟੱਪੂਗਾ ਉਸ ਨੂੰ?
ਹਾਂਜੀ, ਨਹੀਂ, ਪਾਣੀ ਉੱਥੇ ਟੱਪਣਾ ਬਾਅਦ ਚ, ਪਹਿਲਾਂ ਸਰ ਪਿੰਡ ਹੀ ਨਹੀਂ ਲੱਭਣੇ ਕਿੱਥੇ ਗਏ ਜੀ।
ਅੱਛਾ, ਜੋ ਅਹ, ਇਸ ਦੇ ਪਹਿਲਾਂ ਵੀ ਦੱਸਿਆ ਕਿ ਇਸ ਦੇ ਗੇੜ ਵਿੱਚ ਪੈਂਤੀ ਤੋਂ ਚਾਲੀ ਪਿੰਡ ਆਉਂਦੇ ਨੇ, ਜੇ ਇਹ ਕੋਈ ਉੱਨੀ ਇੱਕੀ ਹੁੰਦੀ ਹੈ ਤਾਂ ਪੈਂਤੀ ਚਾਲੀ ਪਿੰਡ ਖਤਰੇ ਦੇ ਵਿੱਚ।
ਹਾਂਜੀ ਹਾਂਜੀ। ਆ ਤੁਸੀਂ ਦੇਖ, ਤੁਸੀਂ ਰੋਡ ਦੇਖਿਆ ਕਿੰਨਾ ਉੱਚਾ ਵਾ ਪਿੰਡ ਨਾਲੋਂ ਜੀ।
ਬਿਲਕੁਲ ਜੀ, ਬਹੁਤ
ਦਰਿਆ ਇੱਥੋਂ ਦਸ ਫੁੱਟ ਨੀਵਾਂ ਆ ਪਿੰਡ ਦਰਿਆ ਨਾਲੋਂ, ਦਰਿਆ ਉੱਚਾ ਵਾ ਜੀ।
ਜੀ ਜੀ
ਜੇ ਟੁੱਟਦਾ ਇੱਥੋਂ ਜੀ ਕੁਛ ਵੀ ਹੁੰਦਾ ਵਾ ਤੇ ਪਿੰਡ ਨਹੀਂ ਲੱਭਣੇ, ਨਾ ਕੋਈ ਪਿੰਡ ਦਾ ਬੰਦਾ, ਨਾ ਕੋਈ ਮਾਲ ਡੰਗਰ ਲੱਭਣਾ ਜੀ, ਤੇ ਨਾ ਕਿਸੇ ਨੇ ਰਾਸ਼ਨ ਪਾਣੀ ਦੇਣ ਆਉਣਾ, ਕਿਉਂ ਐਡੇ ਪਾਣੀ 'ਚ ਕਿਸੇ ਨੇ ਨਹੀਂ ਆਉਣਾ।
ਜੀ ਇਹ ਬਿਲਕੁਲ ਬਿਲਕੁਲ ਜੀ, ਕੋਈ ਨਹੀਂ, ਕਿਉਂਕਿ ਅੱਗੇ ਅਸੀਂ ਦੇਖ ਰਹੇ ਸੀਗੇ ਕੋਈ- ਕੁਝ ਸੰਸਥਾਵਾਂ ਅਹ, ਹੁਸੈਨੀ ਬਾਰਡਰ ਤੇ ਗਈਆਂ ਨੇ, ਉੱਥੇ ਜੋ ਲਾਸਟ ਪਿੰਡ ਹੈ ਬਾਰਡਰ ਦਾ।
ਹਾਂਜੀ ਹਾਂਜੀ। ਆਹ ਦੇਖ ਲਓ ਬਾਹਰਲੇ ਬੰਨੇ ਸਾਡੇ ਪਿੰਡ ਦੇ ਜਿਹੜੇ ਲੋਕ ਆ, ਭਰਾ ਤਕੜੇ ਲੋਕ ਆ, ਜ਼ਿਮੀਂਦਾਰ ਲੋਕ ਆ, ਉਹਨਾਂ ਨੇ ਆ ਕੇ ਬੰਨ ਬੰਨਣ ਡੇ ਆ, ਰੋਡ ਬਣਾਉਣ ਡੇ ਆ ਲੰਗਰ ਵਾਸਤੇ।
ਜੀ ਜੀ
ਨਹੀਂ ਤੇ ਲੰਘ ਕੇ ਵਿੱਚ ਪਾਣੀ ਵਿੱਚ ਲੰਘ ਕੇ ਸਾਰੇ ਆਉਂਦੇ ਆ, ਤੇ ਨਹੀਂ ਤਾਂ ਉਹ ਵੀ ਨਹੀਂ ਜੀ। ਤੇ ਹੁਣ ਦੇਖ ਲਓ ਕਿੰਨੇ ਦਿਨ ਲੱਗੂਗੇ ਰਾਹ ਬਣਾਉਣ ਨੂੰ, ਤੇ ਫੇਰ ਜਾ ਕੇ ਇੱਧਰ ਜੇ ਉਦੋਂ ਪਹਿਲਾਂ ਟੁੱਟ ਗਿਆ।
ਬਿਲਕੁਲ। ਇਹ ਤਕਰੀਬਨ ਤੁਹਾਡੇ ਇਹ ਜੋ ਅਹ, ਘਰ ਨੇ, ਕਿੰਨੇ ਰਾਸਤੇ ਤੋਂ ਕਿੰਨੇ ਘਰ ਟੁੱਟ ਚੁੱਕੇ ਨੇ?
ਇਹ ਘਰ ਹੈਗੇ ਆ ਬਾਰਾਂ ਤੇਰਾਂ ਘਰ ਹੈ ਜੀ,
ਅੱਛਾ, ਜਿੰਨਾ ਤੋਂ ਰਾਸਤਾ ਮਤਲਬ ਬਿਲਕੁਲ ਬੰਦ ਹੋ ਚੁੱਕਾ ਜੀ।
ਬੰਦ ਵਾ ਜੀ। ਤੇ ਉਹ ਤੇ ਚਲੋ ਸੰਗਤ ਦਾ ਬਹੁਤ ਧੰਨਵਾਦ ਕਰਦੇ ਆਂ ਅਸੀਂ ਜਿਨ੍ਹਾਂ ਨੇ ਹਿੰਮਤ ਕੀਤੀ। ਲੋਕੀ ਦੂਰੋਂ ਦੂਰੋਂ ਟਰਾਲੀਆਂ ਟਰੈਕਟਰ ਲਿਆ ਕੇ ਮਿੱਟੀ ਪਾਉਣ ਡੇ ਤੇ ਰਾਹ ਬਣਾਉਣ ਡੇ ਆ ਤੇ ਲੰਗਰ ਵਾਸਤੇ ਇੱਥੇ ਤਾਈਂ ਪਹੁੰਚਿਆ ਤੇ ਪਰ ਜਦੋਂ ਇੱਥੋਂ ਤਾਈਂ ਹਜੇ ਤਾਈਂ ਦੋ ਦਿਨ ਲੱਗ ਜਾਣੇ ਆ, ਦੋ ਇੱਥੋਂ ਤਾਈਂ ਦੇ ਲਓ ਜੀ, ਪਹੁੰਚ ਨਹੀਂ ਹੋਣਾ ਹਜੇ ਤੇ ਦੋ ਦਿਨਾਂ ਤਿੰਨਾਂ ਦਿਨਾਂ 'ਚ,
ਅਜੇ ਮਿੱਟੀ ਅਜੇ ਤੱਕ ਨਹੀਂ ਪਹੁੰਚੀ ਤੱਕ
ਬਿਲਕੁਲ
ਉਦੋਂ ਤਾਈਂ ਕੁਛ ਵੀ ਹੋ ਸਕਦਾ ਹੈ।
ਬਿਲਕੁਲ, ਜਿਵੇਂ ਇਹ ਦੱਸ ਰਹੇ ਨੇ ਕਿ ਪੰਜਾਬ ਹੀ ਪੰਜਾਬ ਦੇ ਕੰਮ ਆਉਂਦਾ ਤੇ ਪੰਜਾਬੀ ਪੰਜਾਬੀ ਦੇ, ਉਦਾਂ ਹੀ ਪੰਜਾਬੀ ਪੰਜਾਬੀ ਦੇ ਕੰਮ ਆ ਰਹੇ ਨੇ।
ਹਾਂਜੀ ਜੀ।
ਤੁਸੀਂ ਇਹ ਦੇਖ ਸਕਦੇ ਹੋ ਕਿ ਸਾਡੇ ਪਿੱਛੇ ਜੋ ਇਹ ਅ, ਬੰਨ ਸੀਗਾ ਤਕਰੀਬਨ, ਉਹ ਤੁਸੀਂ ਸਾਹਮਣੇ ਜੋ ਢਾਹ ਲੱਗੀ ਉਸ ਤੋਂ ਦੇਖ ਸਕਦੇ ਹੋ ਕਿ ਸਿੱਧਾ ਰਸਤਾ ਸੀਗਾ, ਇਹ ਖੁਰ ਕੇ ਇੱਥੇ ਆ ਚੁੱਕਾ ਹੈ। ਤੇ ਇਸ ਨੂੰ ਰੋਕਣ ਲਈ ਮਿੱਟੀ ਦੀ ਜ਼ਿਆਦਾ ਲੋੜ ਹੈ ਤੇ ਡੰਗਰਾਂ ਲਈ ਰਾਸ਼ਨ ਦੀ ਲੋੜ ਹੈ।
ਵਧਾਈ ਜਾਂਦੇ ਆਪਾਂ।
ਤੇ ਅਸੀਂ ਵੀ ਆਪਣਾ ਬੇਨਤੀ ਕਰਦੇ ਹਾਂ ਕਿ ਜਿੰਨੀਆਂ ਸੰਸਥਾਵਾਂ ਨੇ
ਵਧਾ ਨਹੀਂ ਆ।
ਹੁਣ ਉਹ ਸਟਾਰਟ ਪਲਾਟ।
ਉਹ ਸਾਰੇ ਪਹੁੰਚੋ ਇੱਥੇ। ਰਾਸ਼ਨ ਪਾਣੀ ਦੀ ਬਿਲਕੁਲ ਲੋੜ ਨਹੀਂ, ਪਰ ਡੰਗਰਾਂ ਦੇ ਚਾਰੇ ਦੀ ਤੇ ਇੱਥੇ ਮਿੱਟੀ ਦੀ ਬਿਲਕੁਲ ਲੋੜ ਹੈ। ਸੇਵਾਦਾਰਾਂ ਨੂੰ ਬੇਨਤੀ ਹੈ, ਸਾਰਿਆਂ ਨੂੰ ਬੇਨਤੀ ਹੈ। ਧੰਨਵਾਦ ਜੀ।